ਭਾਈ ਆਲੀ ਸਿੰਘ ਨੂੰ ਕਹਿੰਦੇ ਭਾਈ ਆਲੀ ਸਿੰਘ ਆਪਣੇ ਸਿਪਾਹੀ ਆਪਣੇ ਯੋਧੇ ਲੁੱਟ ਰਹੇ ਨੇ ਹੁਣ ਤਾਂ ਦੌਲਤ ਲੁੱਟਣ ਦਿਓ ਇਹਨਾਂ ਦਾ ਹੀ ਆਹੋ ਲੇਕਿਨ ਆਪਣਾ ਇੱਕ ਹੋਰ ਵੀ ਖਜ਼ਾਨਾ ਇੱਥੇ ਸਾਨੂੰ ਉਸ ਖਜ਼ਾਨੇ ਦੇ ਦ دیدار ਕਰਵਾਓ ਭਾਈ ਆਲੀ ਸਿੰਘ ਸਮਝਦੇ ਸਨ ਲੈ ਕੇ ਉਸ ਦੀਵਾਰ ਦੇ ਕੋਲ ਜਿਸ ਦੀਵਾਰ 'ਚ ਸਾਹਬਜ਼ਾਦਿਆਂ ਨੂੰ ਚਿਣਿਆ ਗਿਆ ਸੀ ਭਾਈ ਆਲੀ ਸਿੰਘ ਨੇ ਬਾਬਾ ਬੰਦਾ ਸਿੰਘ ਜੀ ਨੇ ਦੋਵਾਂ ਨੇ ਜੋੜੇ ਉਤਾਰੇ ਬਾਬਾ ਬੰਦਾ ਸਿੰਘ ਜੀ ਨੇ ਇੱਕ ਇੱਕ ਟੁੱਪਰ ਆਪਣੇ ਹੰਝੂਆਂ ਦੀ ਮੋਹਰ ਲਾਈ। ਅਰਦਾਸ ਕੀਤੀ, "ਹੇ ਸੱਚੇ ਪਾਤਸ਼ਾਹ, ਸੋਨਾ, ਚਾਂਦੀ, ਹੀਰੇ-ਜੋਹਰਾਤ ਇਹ ਬੜਿਆਂ ਕੋਲ ਆ ਜਾਣਗੇ। ਬੜਿਆਂ ਕੋਲ ਪਹਿਲਾਂ ਆਏ ਨੇ। ਆਹ ਦੌਲਤ ਜਿਹੜੀ ਤੁਸੀਂ ਸਾਨੂੰ ਦੇਗੇ, ਇਹ ਸੰਸਾਰ 'ਚ ਕਿਸੇ ਕੌਮ ਕੋਲ ਨਹੀਂ ਹੈ। ਤੁਸੀਂ ਕਿਰਪਾਲੂ ਹੋ, ਤੁਸੀਂ ਦਇਆਵਾਨ ਹੋ। ਇਹ ਦੌਲਤਾਂ ਸਾਨੂੰ ਬਖਸ਼ ਕੇ ਤੁਸੀਂ, ਇਹਨਾਂ ਦੀ ਅਸੀਂ ਬੇਅਦਵੀ ਨਹੀਂ ਹੋਣ ਦਿਆਂਗੇ ਤੇ ਸੰਭਾਲ ਕੇ ਰੱਖਾਂਗੇ।" ਭਾਈ ਆਲੀ ਸਿੰਘ ਨੂੰ ਕਹਿਣ ਲੱਗੇ, "ਭਾਈ ਸਾਹਿਬ, ਤੋਇਆ ਪੁੱਤਰੋ, ਤੋਇਆ ਪੁੱਟਿਆ ਗਿਆ ਅਰਦਾਸ ਕੀਤੀ ਗਈ ਇੱਟਾਂ ਉਹਦੇ ਵਿੱਚ ਸੰਭਾਲੀਆਂ ਗਈਆਂ ਫਿਰ ਬਾਬਾ ਬੰਦਾ ਸਿੰਘ ਕਹਿੰਦੇ ਆਪਾਂ ਨੂੰ ਪਤਾ ਹੈ ਕਿ ਆਪਣੀ ਹਕੂਮਤ ਲੰਮਾ ਸਮਾਂ ਨਹੀਂ ਚੱਲੇਗੀ ਲੇਕਿਨ ਇਸ ਖਜ਼ਾਨੇ ਦੀ ਬੇਅਦਬੀ ਨਾ ਹੋਵੇ ਇਸ ਖਜ਼ਾਨੇ ਨਾਲ ਕੋਈ ਗੁਸਤਾਖੀ ਨਾ ਹੋਵੇ ਇਹਦੀ ਨਿਸ਼ਾਨੀ ਛੱਡਣੀ ਆਪਾਂ ਨਿਸ਼ਾਨੀ ਕਿ ਕੀਤੀ ਉੱਚਾ ਥੜਾ ਮਿੱਟੀ ਦਾ ਉਸਾਰ ਦਿੱਤਾ ਆਪਾਂ ਕਿਤੇ ਫੇਰ ਆਵਾਂਗੇ ਫੇਰ ਇਸ ਖਜ਼ਾਨੇ ਦੇ ਦਰਸ਼ਨ ਕਰਾਂਗੇ ਮਾਨਯੋਗ ਸਾਧ ਸੰਗਤ ਬਾਬਾ ਬੰਦਾ ਸਿੰਘ ਜੀ ਦੀ ਨਜ਼ਰ ਹੈ ਜਿਹੜੀ ਉਹ ਦੌਲਤਾਂ ਤੇ ਹਕੂਮਤਾਂ ਤੇ ਸਿੰਘਾਸਨਾਂ ਤੇ ਨਹੀਂ ਹੈ